ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅਤਿਆਚਾਰ ਦੇ ਸਬੰਧ ਵਿੱਚ ਡੀਸੀ ਦਫਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਜੀ ਨੂੰ ਇੱਕ ਮੰਗ ਪੱਤਰ ਸਮੂਹ ਹਿੰਦੂ ਭਾਈਚਾਰਕ ਵੱਲੋਂ ਦਿੱਤਾ ਗਿਆ। ਆਓ ਸੁਣਦੇ ਹਾਂ ਇਸ ਮੌਕੇ ਤੇ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਬਸ ਅਸੀਂ ਵਿਗਿਆਪਨ ਲੈ ਕੇ ਆਏ, ਸਰਕਾਰ ਮੂਹਰੇ ਗੁਹਾਰ ਸਾਡੀ ਹੈ।
ਕਿ ਜੋ ਉੱਥੇ ਹਿੰਸਾ ਹੋ ਰਹੀ ਹੈ, ਉਹ ਰੋਕਿਆ ਜਾਵੇ। ਸਰਕਾਰ ਹਸਤਕਸ਼ੇਪ ਕਰੇ ਉਹਦੇ ਵਿੱਚ ਜਾ ਕੇ, ਸਾਡੇ ਸਨਾਤਨ ਦੀ ਰੱਖਿਆ ਕਰੇ, ਮੰਦਿਰਾਂ ਦੀ ਰੱਖਿਆ ਕਰੇ, ਫਿਰ ਹਿੰਦੂ ਸਮਾਜ ਦੀ ਰੱਖਿਆ ਕਰੇ।
ਮੈਂ ਸੰਦੀਪ ਠਾਕੁਰ, ਜ਼ਿਲ੍ਹਾ ਸੰਯੋਜਕ ਬਜਰੰਗ ਦਲ। ਅੱਜ ਅਸੀਂ ਬੰਗਲਾਦੇਸ਼ ਦੇ ਵਿਸ਼ੇ ਤੇ ਇਕੱਠੇ ਹੋਏ ਹਾਂ, ਜਿੱਥੇ ਕਿ ਹਿੰਦੂਆਂ ਨਾਲ ਬਹੁਤ ਹੀ ਧੱਕਾ ਹੋ ਰਿਹਾ ਹੈ। ਉੱਥੇ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਮਤਲਬ ਪਛਾਣ ਪਛਾਣ ਕੇ, ਟਾਰਗੇਟ ਕਰਕੇ ਕਿਲਿੰਗ ਕੀਤੀ ਜਾ ਰਹੀ ਹੈ। ਮੇਰੀ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਉੱਥੇ ਹਸਤਕਸ਼ੇਪ ਕਰਕੇ ਸਾਡੇ ਹਿੰਦੂ ਭਾਈਚਾਰੇ ਨੂੰ ਸੁਰੱਖਿਅਤ ਕੀਤਾ ਜਾਵੇ, ਤਾਂ ਕਿ ਕੋਈ ਨਾ ਕੋਈ ਬਚਾਅ ਹੋ ਸਕੇ। ਜੇਕਰ ਇਹ ਨਹੀਂ ਹੁੰਦਾ ਤਾਂ ਮਾਹੌਲ ਇੰਡੀਆ ਵਿੱਚ ਵੀ ਵਿਗੜ ਸਕਦਾ ਹੈ, ਕਿਉਂਕਿ ਸਾਡਾ ਹਿੰਦੂ ਭਾਈਚਾਰਾ ਪੂਰੇ ਰੋਸ 'ਚ ਹੈ। ਇਸ ਕਰਕੇ ਮੇਰੀ ਬੇਨਤੀ ਹੈ ਸੈਂਟਰ ਗੌਰਮੈਂਟ ਨੂੰ ਕਿ ਉਹ ਹਿੰਦੂ ਭਾਈਚਾਰੇ ਦੀ ਸੁਰੱਖਿਆ ਪੱਕੀ ਕਰੇ।
ਭਾਰਤ ਮਾਤਾ ਕੀ ਜੈ। ਜਿਸ ਤਰ੍ਹਾਂ ਦੇ ਨਾਲ ਹਿੰਦੂਆਂ ਦੇ ਉੱਪਰ, ਸਾਡੇ ਧਾਰਮਿਕ ਸੰਸਥਾਨਾਂ ਦੇ ਉੱਪਰ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਹੇ ਨੇ, ਸਾਡੀਆਂ ਭੈਣਾਂ ਦੇ ਨਾਲ, ਸਾਡੀ ਮਾਤਾਵਾਂ ਦੇ ਨਾਲ ਸਰੀਰਕ ਸ਼ੋਸ਼ਣ ਹੋ ਰਹੇ ਨੇ, ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਾਂਗਾ, ਆਪਦੇ ਮੀਡੀਆ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਕਰਾਂਗਾ, ਜਿੰਨੀ ਛੇਤੀ ਇੰਟਰਫੇਰੈਂਸ ਇਸ ਮਸਲੇ ਦੇ ਉੱਪਰ ਕੀਤੀ ਜਾਏ ਔਰ ਬੰਗਲਾਦੇਸ਼ ਗਵਰਨਮੈਂਟ ਦੇ ਨਾਲ ਔਰ ਇੰਡੀਆ ਹਾਈ ਕਮਿਸ਼ਨ ਦੇ ਨਾਲ ਜਲਦੀ ਤੋਂ ਜਲਦੀ ਰਾਬਤਾ ਕਾਇਮ ਕਰਕੇ ਹਿੰਦੂਆਂ ਦੇ ਉੱਪਰ ਸ਼ੋਸ਼ਣ ਕਰਨਾ ਬੰਦ ਕਰਾਇਆ ਜਾਵੇ, ਸਾਡੇ ਧਾਰਮਿਕ ਸੰਸਥਾਵਾਂ ਦੇ ਉੱਪਰ ਅਟੈਕਸ ਕਰਾਏ ਬੰਦ ਜਾਣ। ਔਰ ਮੈਂ ਦੇਸ਼ ਦੀ ਸਰਕਾਰ ਨੂੰ ਇਹ ਬੇਨਤੀ ਕਰਾਂ ਔਰ ਪੂਰੀ ਤਰ੍ਹਾਂ ਸੁਨਿਸ਼ਚਿਤ ਕੀਤਾ ਜਾਏ ਕਿ ਸਾਡੇ ਜਿਹੜੇ ਇੱਥੇ ਹਿੰਦੂਸ ਨੇ, ਉਹਨਾਂ ਨੂੰ ਸੇਫ ਕੀਤਾ ਜਾਵੇ। ਜੈ ਸ਼੍ਰੀ ਰਾਮ।
जैसा कि आज विषय का सबको विषय विदित है कि पूरे विश्व के पटल में आज बांग्लादेश में रह रहे अल्पसंख्यक हिंदुओं के ऊपर हो रहे अत्याचारों पर, मानवीय अधिकारों के उल्लंघन पर और वहाँ पर रहने वाले धार्मिक सद्भावनाओं को ठेस पहुँचाने वाली स्थितियों पर भारत की तरफ से कड़ा विरोध जताया जा रहा है। इसी परंपरा के अंतर्गत आज नवांशहर के सभी समस्त संगठनों, धार्मिक संगठनों, सामाजिक संस्थाओं के द्वारा इस विरोध को उपायुक्त महोदय के सामने प्रस्तुत करके मेमोरेंडम के रूप में दिया जाएगा। और आज पूरे भारत के समस्त हिंदू इस बात से अत्यंत रुष्ट हैं कि वहाँ पर हो रही आगजनी, अत्याचार, हत्याकांड और लूटपाट और धार्मिक संतों समाज को और वहाँ के धार्मिक लोगों को त्रस्त किया जा रहा है। पुनः 1947 जैसी घटनाओं को दोहराया जा रहा है। इस घटनाओं का हम पुरजोर विरोध करते हैं और भारत सरकार से निवेदन करते हैं कि भारत सरकार का विदेश मंत्रालय इस पर कड़ी से कड़ी आपत्ति जताए और विश्व मानव मंच पर इसके विषय में हमारा विषय को उठाए। धन्यवाद।
ਅੱਜ ਜੋ ਸਾਡੇ ਸ਼ਹਿਰ ਦੇ ਵੱਖ-ਵੱਖ ਧਾਰਮਿਕ ਸੰਗਠਨਾਂ ਨੇ ਜੋ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਤੇ ਦਲਿਤਾਂ ਦੇ ਜੋ ਅਤਿਆਚਾਰ ਹੋ ਰਿਹਾ ਵਾ, ਬੜਾ ਹੀ ਨਿੰਦਣਯੋਗ ਹੈ। ਅਸੀਂ ਉਹਨਾਂ ਦਾ ਬੜਾ ਹੀ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਵੀ ਇੱਦਾਂ ਦਾ ਬੰਗਲਾਦੇਸ਼ ਦੇ ਵਿੱਚ ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ ਆ। ਇਹ ਭਾਰਤ ਦੇਸ਼ ਸਾਰੇ ਦਾ, ਹਿੰਦੂ ਦਾ, ਚਾਹੇ ਮੁਸਲਮਾਨ ਹੈ, ਚਾਹੇ ਇਹ ਸਿੱਖ ਆ, ਚਾਹੇ ਕ੍ਰਿਸਚਨ ਆ, ਸਾਰਿਆਂ ਦਾ ਇਹ ਦੇਸ਼ ਆ, ਸਭ ਨੂੰ ਮਿਲ ਜੁਲ ਕੇ ਰਹਿਣੇ ਚਾਹੀਦਾ। ਜੋ ਵੀ ਇਹ ਘਟਨਾ ਇਹ ਬੰਗਲਾਦੇਸ਼ ਦੇ ਵਿੱਚ ਹੋ ਰਹੀ ਆ, ਮੈਂ ਆਪਣਾ ਭਾਰਤੀ ਵਾਲਮੀਕ ਧਰਮ ਸਮਾਜ, ਵਾਲਮੀਕ ਸਮਾਜ ਵੱਲੋਂ ਇਹਦੀ ਘੋਰ ਨਿੰਦਾ ਕਰਦਾ ਵਾ। ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾ ਵੀ ਇਹ ਇੱਥੇ ਨੱਥ ਪਾਈ ਜਾਵੇ, ਜੋ ਕਿ ਭਾਰਤ ਦਾ ਮਾਹੌਲ ਜਾਂ ਦੇਸ਼ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੀ, ਅੱਜ ਜਿਹੜਾ ਬੰਗਲਾਦੇਸ਼ ਦੇ ਉੱਤੇ ਤਸ਼ੱਦਦ ਹੋ ਰਿਹਾ, ਉਹਦੇ ਲਈ ਅੱਜ ਅਸੀਂ ਸਾਰੇ ਸੰਗਠਨ ਇਕੱਠੇ ਹੋਏ ਹਾਂ। ਅੱਜ ਅਸੀਂ ਕੋਈ ਪੋਲੀਟੀਕਲ ਨਾ ਰੱਖ ਕੇ ਅਸੀਂ ਸਾਰੇ ਜਿਹੜੀ ਆਮ ਜਨਤਾ ਦੀ ਆਵਾਜ਼ ਅਸੀਂ ਉਠਾਈ ਹੈ। ਆਮ ਜਨਤਾ ਇੱਥੇ ਪਹੁੰਚੀ ਹੈ ਤੇ ਅਸੀਂ ਆਮ ਜਨਤਾ ਦਾ ਬਹੁਤ ਧੰਨਵਾਦ ਕਰਦੇ ਹਾਂ। ਲੇਕਿਨ ਅਸੀਂ ਇੱਕ ਪ੍ਰਸ਼ਾਸਨ ਨੂੰ, ਇੱਕ ਕੇਂਦਰ ਨੂੰ ਇਹ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਉੱਥੇ ਤਸ਼ੱਦਦ ਹੋ ਰਿਹਾ, ਉਹਦੇ ਤੇ ਲਗਾਮ ਕੱਸੀ ਜਾਵੇ, ਉਹਦੇ ਤੇ ਜੋ ਵੀ ਐਕਸ਼ਨ ਬਣਦਾ ਉੱਥੇ ਕੀਤਾ ਜਾਵੇ, ਕਿਉਂਕਿ ਉੱਥੇ ਬਹੁਤ ਬੁਰਾ ਹਾਲ ਹੈ। ਮੈਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਕਿ ਉੱਥੇ ਜਿਹੜੀਆਂ ਲੇਡੀਜ਼ ਦਾ ਜਿਹੜਾ ਬੁਰਾ ਹਾਲ ਹੈ, ਲੇਡੀਜ਼ ਦੇ ਲਈ ਰੇਪ ਹੋ ਰਿਹਾ, ਲੇਡੀਜ਼ ਦੇ ਬਹੁਤ ਤਸ਼ੱਦਦ ਹੋ ਰਿਹਾ, ਜੈਂਟਸ ਤੇ ਵੀ ਹੋ ਰਿਹਾ, ਲੇਕਿਨ ਲੇਡੀਜ਼ ਦਾ ਇੱਕ ਬੜਾ ਘਿਨੌਣੀ ਉੱਥੇ ਹਰਕਤ ਹੋ ਰਹੀ ਹੈ। ਤੇ ਅਸੀਂ ਕੇਂਦਰ ਨੂੰ ਵੀ ਇਹ ਮੰਗ ਕਰਦੇ ਹਾਂ, ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਮੰਗ ਹੈ ਉੱਥੇ ਤੱਕ ਰੱਖੀ ਜਾਵੇ ਔਰ ਉੱਥੇ ਲਗਾਮ ਕੱਸੀ ਜਾਵੇ। ਤੁਸੀਂ ਕਿਤੇ ਈਰਾਨ ਇਰਾਕ ਦੀ ਗੱਲ ਕਰਦੇ ਤਾਂ ਈਰਾਨ ਇਰਾਕ, ਇਜ਼ਰਾਈਲ ਤਰ੍ਹਾਂ ਸਾਨੂੰ ਬਣਨਾ ਚਾਹੀਦਾ। ਇਜ਼ਰਾਈਲ ਦੀ ਤਰ੍ਹਾਂ ਸਾਨੂੰ ਉਹਨਾਂ ਦੇ ਨਕੇਲ ਕੱਸਣੀ ਚਾਹੀਦੀ ਹੈ ਕਿ ਸਾਡੇ ਇੱਕ ਹਿੰਦੂ ਬੰਦੇ ਨੂੰ ਜਾਂ ਕਿਸੇ ਨੂੰ ਵੀ ਹੱਥ ਲਾਇਆ ਤੇ ਉਹਦੇ ਹੱਥ ਤੋੜ ਦਿੱਤੇ ਜਾਣਗੇ। ਐਸੀ ਸਾਨੂੰ ਆਪਣੇ ਦੇਸ਼ ਦੀ ਵੀ ਇੱਕ ਮਤਲਬ ਬਣਾਉਣੀ ਚਾਹੀਦੀ ਹੈ ਜਿਹੜੀ ਕਿ ਇੱਕ ਵਿਵਸਥਾ। ਤੇ ਮੈਂ ਆਪਣੇ ਪ੍ਰਸ਼ਾਸਨ ਨੂੰ, ਕੇਂਦਰ ਨੂੰ ਵੀ ਇਹ ਗੱਲ ਕਹਿਣਾ ਚਾਹੂੰਗੀ ਕਿ ਇਹਨੂੰ ਜਲਦੀ ਤੋਂ ਜਲਦੀ ਨਕੇਲ ਕੱਸੀ ਜਾਵੇ ਤਾਂ ਕਿ ਉੱਥੇ ਸ਼ਾਂਤੀ ਹੋ ਸਕੇ, ਹਿੰਦੂਆਂ ਨੂੰ ਥੋੜ੍ਹੀ ਰਾਹਤ ਮਿਲ ਸਕੇ, ਕਿਉਂਕਿ ਬਹੁਤ ਪਰੇਸ਼ਾਨ ਹੈ। ਸਾਰਿਆਂ ਨੂੰ ਇੰਨੀ ਗੱਲਾਂ ਦੇ ਨਾਲ ਧੰਨਵਾਦ।